ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਇੱਕ ਜਾਣਕਾਰੀ ਹੋਰ ਦੇਣ ਲੱਗਾ ਵੀ ਕੈਨੇਡਾ ਦੇ ਵਿੱਚ ਜਦੋਂ ਨਾ ਕੋਈ ਕਿਸੇ ਘਰੇ ਫੰਕਸ਼ਨ ਹੁੰਦਾ ਵਾ ਤਾਂ ਉਹ ਵੱਖੋ ਵੱਖਰਾ ਸਿਸਟਮ ਹੁੰਦਾ। ਜਿਵੇਂ ਹੁਣ ਮੈਂ ਵੀਰੇ ਹੁਣਾਂ ਨਾਲ ਗੱਲ ਕੀਤੀ ਆ, ਇਹ ਕਹਿੰਦੇ ਸਾਡਾ ਕੱਲਾ ਰਸੋਈ ਦਾ ਕੰਮ ਹੁੰਦਾ ਵੀ ਜਿਵੇਂ ਜਿਹੜੀ ਵੈਰਾਈਟੀ ਅਸੀਂ ਬਣਾਈ ਆ, ਅਗਲੇ ਦੇ ਘਰੇ ਜਾ ਕੇ ਪ੍ਰੋਪਰ ਜਿੰਨੀ ਸਾਡੀ ਗੱਲ ਹੋਈ ਹੁੰਦੀ ਆ, ਜਿਵੇਂ ਆਪਣਾ ਇੰਡੀਆ ਦੇ ਵਿੱਚ ਆਪਣਾ ਸਿਸਟਮ ਹੁੰਦਾ ਵੀ ਪਲੇਟ ਸਿਸਟਮ ਹੁੰਦਾ, ਜਿੰਨੀਆਂ ਪਲੇਟਾਂ ਹੋਈਆਂ ਉਹਦੇ ਹਿਸਾਬ ਨਾਲ ਸਿਸਟਮ ਗਿਣ ਲੈਂਦੇ ਆ ਤੇ ਮੀਨੂ ਬਣਾਇਆ ਹੁੰਦਾ ਵਾ ਬਈ ਜਿਵੇਂ ਅਗਲੇ ਨੇ ਚਾਰ ਵੈਰਾਈਟੀਆਂ ਮੰਗੀਆਂ ਜਾਂ ਪੰਜ ਵੈਰਾਈਟੀਆਂ ਮੰਗੀਆਂ, ਦੋ ਦਾਲਾਂ, ਦੋ ਸਬਜ਼ੀਆਂ ਜਾਂ ਜਿਹੜੀ ਵੀ ਆਈਟਮ ਮੰਗੀ, ਉਹਦਾ ਉਸ ਹਿਸਾਬ ਨਾਲ ਰੇਟ ਐਡਜਸਟ ਹੋ ਜਾਂਦਾ ਵਾ। ਤੇ ਹੁਣ ਅਸੀਂ ਬਰੈਂਪਟਨ ਦੇ ਵਿੱਚ ਖੜੇ ਆ ਤੇ ਆਹ ਅੰਦਰਲੀ ਸਾਈਡ ਮੁੰਡਾ ਕੰਮ ਕਰ ਰਿਹਾ ਵਾ। ਆਪਾਂ ਕੋਸ਼ਿਸ਼ ਗੱਲ ਕਰਾਂਗੇ ਮੁੰਡੇ ਨਾਲ, ਵੀਰੇ ਨਾਲ ਗੱਲ ਕਰਨ ਦੀ। ਤੇ ਵੀਰੇ, ਕੀ ਨਾਂ ਆਪਣਾ?
ਭਾਈ, ਮੇਰਾ ਨਾਮ ਰੋਬਿਨ।
ਰੋਬਿਨ, ਕੀ ਨਾਂ ਆਪਣਾ? ਆਪਣੇ ਜਿਹੜਾ ਤੁਹਾਡਾ ਇਹ ਕੰਮ ਹੈ ਇਹਦਾ?
ਕੰਪਨੀ ਦਾ ਨਾਮ ਹੈ ਜੀ NS sweets.
NS sweets.
Nawanshahr sweets and catering.
ਇੱਥੇ ਕਿਹੜੀ ਜਗ੍ਹਾ ਵਾ?
ਇਹ ਟੋਰਮਨ ਸਟੀਲ ਤੇ ਜੀ।
ਟੋਰਮਨ ਸਟੀਲ ਤੇ। ਕਿੰਨਾ ਚਿਰ ਹੋਇਆ ਕੰਮ ਸ਼ੁਰੂ ਕੀਤੇ ਨੂੰ?
ਭਾਜੀ, ਮੈਨੂੰ 5 ਮਹੀਨੇ ਹੋਏ ਆ। ਪਹਿਲਾਂ ਮੈਂ ਪ੍ਰੋਪਰ ਕਰਦਾ ਸੀ, ਰੈਸਟੋਰੈਂਟ 'ਚ ਕੰਮ ਕਰਦਾ ਸੀਗਾ, ਦੇਖਿਆ ਸਾਰਾ ਪਾਸੇ ਉਹਨਾਂ ਦਾ ਕਿੱਦਾਂ ਕੰਮ ਆ, ਕੀ ਕੰਮ ਆ ਉਹਨਾਂ ਦਾ।
ਚਲੋ, ਪਹਿਲਾਂ ਤਾਂ ਅਸੀਂ ਇਹ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅਸੀਂ ਕਹਿੰਦੇ ਤੁਹਾਡਾ ਕੰਮ ਬਹੁਤ ਵਧੀਆ ਚੱਲੇ।
Thank you, thank you.
ਜਿੱਥੇ ਵੀ ਵੀਡੀਓ ਜਾਵੇ ਲੋਕ ਸ਼ੇਅਰ ਕਰਨ, ਹਨਾ। ਮੈਂ ਇੱਕ ਬਲੌਗਰ ਵੀ ਹਾਂ, ਇੱਕ ਮੈਂ ਪੱਤਰਕਾਰ ਵੀ ਹਾਂ ਇੰਡੀਆ, ਹਨਾ।
Thank you ਭਾਜੀ।
ਥੋੜੇ ਸਮੇਂ ਲਈ ਇੱਥੇ ਆਇਆ, ਮੈਨੂੰ ਬਹੁਤ ਵਧੀਆ ਲੱਗਾ ਤੁਹਾਡਾ ਸਿਸਟਮ। ਕਈ ਗੱਲਾਂ ਦੀ ਮੈਂ ਜਾਣਕਾਰੀ ਲੈਣੀ ਸੀ, ਮੈਨੂੰ ਬਹੁਤ ਵਧੀਆ ਲੱਗੀਆਂ ਕਈ ਗੱਲਾਂ, ਜਿਵੇਂ ਹੁਣ ਮੁੰਡਾ ਸਰਵਿਸ ਕਰ ਰਿਹਾ, ਹਨਾ। ਤੇ ਇੱਥੇ ਜਦੋਂ ਕੋਈ ਪ੍ਰੋਗਰਾਮ ਕਰਦਾ, ਜਿਵੇਂ ਕੋਈ ਜਾਗੋ ਵਗੈਰਾ ਕਰਦਾ, ਜਿਵੇਂ ਹੁਣ ਆਹ ਟਰੱਕ ਵਗੈਰਾ, ਇਸੇ ਤਰ੍ਹਾਂ ਹੀ ਲੈ ਕੇ ਆਉਂਦੇ ਤੁਸੀਂ ਸਮਾਨ?
ਅਸੀਂ ਲੈ ਕੇ ਆਉਣਾ ਗਰਾਜ ਦੇ ਵਿੱਚ, ਲੋਕਾਂ ਦੇ ਗਰਾਜ ਦੇ ਵਿੱਚ ਪਰਮਿਸ਼ਨ ਲਈਦੀ ਪਹਿਲਾਂ।
ਠੀਕ ਆ।
ਪਰਮਿਸ਼ਨ ਲੈ ਕੇ ਫਿਰ।
ਇਹ ਪਰਮਿਸ਼ਨ ਘਰ ਵਾਲੇ ਲੈਂਦੇ ਆ ਜਾਂ ਤੁਸੀਂ ਲੈਣੀ?
ਘਰ ਵਾਲੇ, ਘਰ ਵਾਲੇ। ਮਤਲਬ ਆਪਾਂ ਕਰਕੇ ਪੂਰਾ ਇੱਥੇ ਬਣਾ ਲਿਆ, ਗਰਾਜ ਦੇ ਵਿੱਚ ਬਣਾਈ।
ਓਕੇ।
ਹਾਂ, ਤੇ ਜੇ ਨਹੀਂ ਅਗਲਾ ਕਹਿੰਦਾ ਆ, ਫਿਰ ਆਪਾਂ ਟਰੱਕ ਦੇ ਵਿੱਚ ਆਪਣਾ ਕਰ ਲਈਦਾ।
ਓਕੇ।
ਯੈਸ।
ਇਹ ਪਰਮਿਸ਼ਨ ਦਾ ਫਿਰ ਜਿਵੇਂ ਆ ਮਤਲਬ ਫਰਜ਼ ਕਰ ਲਓ, ਜਿਵੇਂ ਆਪਾਂ ਜਿਹੜੇ ਸਮਾਗਮ ਤੇ ਆਏ, ਇਹਨਾਂ ਦਾ ਮਗਰ ਡੀਜੇ ਲੱਗਿਆ, ਇਹਦਾ ਵੀ ਪਰਮਿਸ਼ਨ ਲੈਣਾ ਪੈਂਦਾ ਕਿ ਨਹੀਂ?
ਜੀ, ਜੀ, ਜੀ।
ਸਿਟੀ ਵਾਲਿਆਂ ਤੋਂ, ਹਨਾ? ਠੀਕ ਆ। ਜਿਹੜਾ ਹੁਣ ਜਿਵੇਂ ਕਿਸੇ ਹਾਲ ਦੇ ਵਿੱਚ ਫੰਕਸ਼ਨ ਹੁੰਦਾ ਜਾਂ ਜਿਵੇਂ ਉੱਥੇ ਫਿਰ ਕੀ ਸਿਸਟਮ ਹੁੰਦਾ ਖਾਣ ਦਾ?
ਹਾਲ ਵਾਲਿਆਂ ਦਾ ਹੁੰਦਾ ਭਾਜੀ, ਉੱਥੇ ਨਹੀਂ ਕਰਦੇ, ਉਹਨਾਂ ਦਾ ਆਪਣਾ ਸਿਸਟਮ ਆ ਕੈਟਰਿੰਗ।
ਇਹਨੂੰ ਤੁਸੀਂ ਕੀ ਕਹਿੰਦੇ ਹੋ? ਇਹਨੂੰ ਕੀ ਨਾਂ ਦਿੰਦੇ ਹੋ ਤੁਸੀਂ, ਜਿਵੇਂ ਹੁਣ ਇਹ ਕੰਮ ਕਰਦੇ ਹੋ?
ਇਹ ਕੈਟਰਿੰਗ ਹੀ ਹੈ ਭਾਜੀ।
ਅੱਛਾ, ਇਹ ਕੈਟਰਿੰਗ।
ਕੈਟਰਿੰਗ, ਹਾਂ, ਕੈਟਰਿੰਗ।
ਵੱਧ ਤੇ ਵੱਧ ਕਿੰਨਾ ਇਕੱਠ ਕਵਰ ਕਰ ਸਕਦੇ ਹੋ ਤੁਸੀਂ?
300 ਬੰਦਾ, 400 ਬੰਦਾ।
ਓਕੇ, 300 ਤੋਂ 400
400 ਬੰਦਾ, ਹਾਂਜੀ। ਕੱਲ ਸੀਗੀ ਕੈਟਰਿੰਗ, ਕੱਲ 300 ਬੰਦੇ ਦੀ ਕਰਕੇ ਆਏ। ਉਹ ਵੀ ਇੱਥੇ ਘਰ ਦੇ ਗਰਾਜ ਦੇ ਵਿੱਚ ਕੀਤੀ।
ਠੀਕ ਆ, ਉਹ ਰੇਟ ਦਾ ਐਡਜਸਟ ਹੋ ਜਾਂਦਾ ਮੀਨੂ ਦੇ ਹਿਸਾਬ ਨਾਲ।
ਯੈਸ, ਯੈਸ, ਯੈਸ। ਜਿਹੜੇ ਜਿਹੜੇ ਵਧੀਆ ਨੇ, ਉਸ ਹਿਸਾਬ ਨਾਲ ਰੇਟ ਵਧੀਆ ਹੋਊ।
ਤੇ ਇਹ ਜਿਹੜਾ ਤੁਹਾਡਾ ਆਹ ਗੈਸ ਤੇ ਹੀ ਬਣਾਉਂਦੇ ਹੋ ਤੁਸੀਂ ਇਹ?
ਸਾਰਾ ਕੁਝ ਜੀ।
ਸਾਰਾ ਕੁਝ ਗੈਸ ਤੇ ਹੀ।
ਤੰਦੂਰ ਆਪਣਾ ਲੱਗਿਆ ਕੋਲੇ ਵਾਲਾ, ਇੰਡੀਆ।
ਅੰਦਰਲੀ ਸਾਈਡ ਉਹ ਇੰਡੀਆ ਵਾਂਗੂ ਜਿਵੇਂ ਤੰਦੂਰ ਆ, ਹਨਾ?
ਕੋਲੇ ਵਾਲਾ ਤੰਦੂਰ ਹੈ ਜੀ।
ਚਲੋ, ਅਸੀਂ ਆਪਣੇ ਇਸ ਪੇਜ ਤੋਂ ਤੁਹਾਡਾ ਸਵਾਗਤ ਕਰਦੇ ਹਾਂ। ਅਸੀਂ ਤਾਂ ਕਹਿੰਦੇ ਆ ਵੀ ਬਹੁਤ ਵਧੀਆ ਮੁੰਡੇ ਵੀਰੇ ਨੇ ਕੰਮ ਕੀਤਾ। ਤੇ ਇਹ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਦੇਣੀ ਸੀ, ਕਿਉਂਕਿ ਜਿਹੜੀ ਆਪਣੀ ਵੀਡੀਓ ਆ ਇੰਡੀਆ ਵੀ ਜਾਂਦੀ ਆ, ਕੈਨੇਡਾ ਦੇ ਪੇਜਾਂ ਤੇ ਵੀ ਚੱਲਦੀ ਆ। ਇੱਥੇ ਤਾਂ ਲੋਕਾਂ ਨੂੰ ਪਤਾ ਹੀ ਆ, ਖੈਰ ਜਿਹੜੇ ਲੋਕ ਕੈਨੇਡਾ ਰਹਿੰਦੇ ਆ ਉਹਨਾਂ ਨੂੰ ਤਾਂ ਹਰ ਚੀਜ਼ ਦਾ ਪਤਾ ਹੀ ਹੁੰਦਾ।
ਜਿਹੜੀ ਮੇਨ ਜਾਣਕਾਰੀ ਦੇਣ ਦਾ ਸਾਡਾ ਮੁੱਖ ਮਕਸਦ ਹੁੰਦਾ ਜਿਹੜੇ ਲੋਕ ਇੰਡੀਆ ਬੈਠੇ ਆ, ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਜਾਣਕਾਰੀ ਨਹੀਂ। ਇਹ ਵੀਰੇ ਨੇ ਦੱਸਿਆ ਵੀ ਜਿਵੇਂ ਤੁਸੀਂ ਨਵਾਂ ਸ਼ਹਿਰ ਤੋਂ?
ਨਵਾਂ ਸ਼ਹਿਰ।
ਹਾਂ, ਇਹ ਵੀਰੇ ਨੇ ਦੱਸਿਆ ਵੀ ਸਾਡਾ ਜਿਹੜਾ ਕੰਮ ਆ ਪ੍ਰੋਪਰ ਬਿਲਕੁਲ ਸਹੀ ਹੁੰਦਾ, ਕਿਉਂਕਿ ਕਨੇਡਾ ਇੰਡੀਆ ਤਾਂ ਹੈ ਨਹੀਂ ਇੱਥੇ ਵੀ ਤੁਸੀਂ ਕੋਈ ਮਾੜੀ ਚੀਜ਼ ਖਵਾ ਦਿਓ, ਕੋਈ ਗਲਤ ਚੀਜ਼ ਖਵਾ ਦਿਓ, ਕਿਉਂਕਿ ਇੱਥੇ ਤਾਂ ਹਰ ਇੱਕ ਚੀਜ਼ ਸਿਟੀ ਵਾਲੇ ਚੈੱਕ ਕਰਦੇ ਆ, ਹਨਾ? ਇਹ ਨਹੀਂ ਹੁੰਦਾ ਜਿਵੇਂ ਪਨੀਰ ਵਗੈਰਾ, ਇਹ ਪਨੀਰ ਕਿਹੜਾ ਆਉਂਦਾ ਇਹ?
ਭਾਜੀ, ਇਹ ਆਹ ਹੁੰਦਾ ਜੀ ਹੈਪੀ ਡੇਅਰੀ ਦਾ।
ਅੱਛਾ, ਡੈਰੀ ਦਾ ਹੀ ਆਉਂਦਾ।
ਹੈਪੀ ਡੇਅਰੀ ਦਾ ਫਰੈਸ਼ ਮਤਲਬ ਆਉਂਦਾ।
ਜਿਵੇਂ ਇੰਡੀਆ ਦੇ ਵਿੱਚ ਇੱਕ ਪਨੀਰ ਫੇਕ ਜਿਹਾ ਹੁੰਦਾ।
ਉਹ ਨਹੀਂ ਜੀ, ਉਹ ਬਿਨਾਂ ਪੈਕਿੰਗ ਤੋਂ ਕੋਈ ਚੀਜ਼ ਨਹੀਂ ਇੱਥੇ।
ਜਿਹੜੀ ਪੈਕਿੰਗ ਆ ਉਹਦੇ ਤੇ ਵੀ ਪ੍ਰੋਪਰ ਡੇਟ ਹੁੰਦੀ ਆ।
ਪ੍ਰੋਪਰ ਡੇਟ ਆ ਜੀ, ਉਹ ਖੁੱਲੀ ਚੀਜ਼ ਮਿਲ ਨਹੀਂ ਸਕਦੀ, ਨਾ ਦੁੱਧ ਮਿਲ ਸਕਦਾ ਖੁੱਲਾ। ਅੱਛਾ। ਔਰ ਨਾ ਤੁਹਾਨੂੰ ਦੂਸਰਾ ਪਨੀਰ ਵਗੈਰਾ।
ਤੇ ਲਾਸਟ ਤੇ ਫੇਰ ਦੱਸ ਦਿਓ ਆਪਣਾ ਨਾਮ ਕੀ ਆ?
ਭਾਈ, ਮੇਰਾ ਨਾਮ ਹੈਗਾ ਰੋਬਿਨ ਭਾਰਦਵਾਜ।
ਹਾਂ।
ਮੇਰਾ ਕੰਪਨੀ ਦਾ ਨਾਮ ਹੈਗਾ ਜੀ NS Sweets and Catering, Nawanshahr Sweets and Catering.
ਤੇ ਨੰਬਰ?
2368866565।
ਇੱਥੇ ਹੀ ਆ ਬਰੈਂਪਟਨ ਹੀ।
ਬਰੈਂਪਟਨ।
Thank you, ਧੰਨਵਾਦ। ਚਲੋ ਵੀਡੀਓ ਨੂੰ ਵੀਰੇ ਸ਼ੇਅਰ ਕਰ ਦਿਓ, ਇੰਡੀਆ ਵਾਲਿਆਂ ਨੂੰ ਇੱਕ ਨਵੀਂ ਜਾਣਕਾਰੀ ਮਿਲੂਗੀ। ਉਸੇ ਤਰ੍ਹਾਂ ਹੀ ਜਿਵੇਂ ਆਪਣੇ ਇੰਡੀਆ ਦੇ ਵਿੱਚ ਘਰਾਂ ਦੇ ਵਿੱਚ ਹਲਵਾਈ ਆ ਕੇ ਕੰਮ ਕਰਦੇ ਆ, ਇਹ ਮੁੰਡੇ ਇੱਥੇ ਕੰਮ ਕਰਦੇ ਆ, ਕਿਉਂਕਿ ਜਿਹੜੀ ਸ਼ਰਮ ਹੁੰਦੀ ਆ, ਸ਼ਰਮ ਹੁੰਦੀ ਆ ਜਦੋਂ ਆਪਾਂ ਕੋਈ ਦੋ ਨੰਬਰ ਦਾ ਧੰਦਾ ਕਰਨਾ। ਮਿਹਨਤ ਕਰਨ ਨੂੰ ਕੋਈ ਸ਼ਰਮ ਨਹੀਂ, ਮਿਹਨਤ ਨੂੰ ਹਮੇਸ਼ਾ ਸਲਾਮ ਹੁੰਦੀ ਆ। ਸਾਡੀ ਵੀ ਸਲਾਮ ਹੁੰਦੀ ਆ, ਸਾਡੇ ਪੇਜ ਦੀ ਵੀ ਸਲਾਮ ਹੁੰਦੀ ਆ ਅਤੇ ਪੰਜਾਬੀਆਂ ਦੀ ਵੀ ਸਲਾਮ ਹੁੰਦੀ ਆ। ਬਰੈਂਪਟਨ ਤੋਂ ਬਿੱਟੂ ਸਵੱਦੀ ਕਲਾਂ ਦੀ ਰਿਪੋਰਟ। ਧੰਨਵਾਦ ਜੀ।